ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰਮਦਾਸਪੁਰ ਨੇੜੇ ਗੜ੍ਹਦੀਵਾਲਾ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ, ਅੱਜ ਨੌਜਵਾਨਾਂ 'ਚ ਜਜ਼ਬਾ ਦੇਖੋ, ਹੜ੍ਹ ਪੀੜਤਾਂ ਵਾਸਤੇ ਜਿਹੜਾ ਚਾਰਾ, ਹਰਾ ਚਾਰਾ ਤੇ ਸੁੱਕੇ ਪੱਠੇ, ਤੂੜੀ ਵਗੈਰਾ ਜਿਹੜੀ ਆ ਉਹ ਲਿਜਾਣ ਵਾਸਤੇ। ਦੇਖੋ ਸਵੇਰੇ ਉੱਠ ਕੇ ਆਪਾਂ ਪੱਠਿਆਂ ਦਾ ਜਿਹੜਾ ਸੇਵਾ ਉਹ ਆਪ ਆਪਣੇ ਹੱਥੀਂ ਕਰਕੇ ਤੇ ਲੱਦ ਕੇ ਫਿਰ ਲੈ ਕੇ ਜਾਂਦੇ ਆ। ਤੇ ਅੱਜ ਇੰਨੇ ਮੁੰਡੇ ਆ ਗਏ ਆ ਤੇ ਹੋਰ ਥੋੜੇ ਪਿੱਛੇ ਉਹ ਆ ਰਹੇ ਆ। ਆਪਾਂ ਦਸ ਤੋਂ ਪੰਦਰਾਂ ਜਣੇ ਪਿੰਡ ਦੇ ਹੀ ਮੁੰਡੇ ਜਿਹੜੇ ਆ ਇਕੱਠੇ ਹੋ ਕੇ ਹਰੇ ਚਾਰੇ ਦੀ ਜਿਹੜਾ ਸੇਵਾ ਕਰਦੇ ਆ। ਬਾਕੀ ਕੋਈ ਵੀ ਸਾਡੀ ਜਿਹਨਾਂ ਤੱਕ ਸਾਡੀ ਵੀਡੀਓ ਪਹੁੰਚਦੀ ਆ, ਕਿਸੇ ਹੋਰ ਤਰ੍ਹਾਂ ਦੀ ਕੋਈ ਉਹਨਾਂ ਨੂੰ ਕਮੀ ਉੱਥੇ ਹੈਗੀ ਆ, ਕੋਈ ਕਿਸੇ ਚੀਜ਼ ਦੀ ਘਾਟ ਹੈਗੀ ਆ, ਉਹ ਸਾਨੂੰ ਦੱਸਣ, ਚਾਹੇ ਉਹ ਮੈਡੀਸਨ ਦੇ ਰਿਲੇਟਡ ਹੋਵੇ, ਚਾਹੇ ਉਹ ਪੱਠਿਆਂ ਦੇ ਰਿਲੇਟਡ ਹੋਵੇ ਜਾਂ ਹੋਰ ਕਿਸੇ ਵੀ ਪਰਪਸ ਨੂੰ, ਤੇ ਆਪਾਂ ਉੱਥੇ ਉਹ ਪਹੁੰਚਾਉਣ ਲਈ ਆਪਣੇ ਜਿਹੜੇ ਆ ਉਹ ਲਾਮਬੰਦ ਕਰਾਂਗੇ। ਧੰਨਵਾਦ ਜੀ।
ਲੋ ਜੀ, ਨਾਲ ਹੈਗਾ ਗੋਰੀ। ਗੋਰੀ, ਸਤਿ ਸ੍ਰੀ ਅਕਾਲ ਕਰਦੇ ਇੱਧਰ। ਇੱਧਰ ਸੁੱਖੇ ਭਾਜੀ, ਇੱਧਰ ਦਾਤੀਆਂ ਦਿਖਾਉਂਦੇ ਆ ਜੀ। ਆਂਦੇ ਜੀ
ਕੁਦਰਤੀ ਹੈ ਨਾ।
ਨਾਲ ਭਾਜੀ, ਨਾਲ ਆ ਜੀ ਉਹਦੇ ਨਾਲ ਹਰਮਨ, ਨਾਲ ਰਾਜਾ ਭਾਜੀ, ਨਾਲ ਆ ਕੌਣ ਆ ਮੁੰਡਾ ਭਾਈ ਨਵਾਂ ਆਇਆ, ਕੌਣ ਤੁਹਾਡਾ ਨਾਮ ਕੀ ਭਾਜੀ?
ਸੰਦੀਪ
ਗੋਂਦੀ। ਆ ਪ੍ਰੀਤ ਜੀ। ਇੰਨੇ ਬੰਦੇ ਆ ਜੀ ਅਸੀਂ ਲੱਗੇ। ਮੈਂ ਕਿਹਾ ਪਹਿਲਾਂ ਪਹਿਚਾਣ ਕਰਾ ਦਈਏ ਸਾਰਿਆਂ ਦੀ। ਲੋ ਜੀ, ਮਨੀ ਵੀ ਆ ਗਿਆ ਜੀ। ਸਤਿ ਸ੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ।
ਤੂੰ ਡਿੱਗਦਾ ਫਿਰਦਾ। ਲੋ ਜੀ,
ਇਹ ਚਾਹ ਪੀ ਕੇ ਡਿੱਗੀ ਜਾਂਦੇ ਓਏ।
ਜਾਣਾ ਵੀ ਆ ਛੱਡਣ, ਠੀਕ ਆ?
ਨਹੀਂ।
ਅੱਜ ਜਾਣਾ ਛੱਡਣ। ਬੱਦਲ ਚੜ ਗਿਆ ਜੀ। ਆਉਂਦੇ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਹੋਰ ਕਰਦੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸ਼ਾਬਾਸ਼। ਲੋ ਜੀ, ਇੱਧਰ ਭਰੀਆਂ ਬੰਨ ਹੋ ਰਹੀਆਂ ਜੀ। ਆ ਭਰੀਆਂ ਵੱਜ ਰਹੀਆਂ ਜੀ। ਹੁਣ ਪਿਛਲੀ ਵਾਰ ਤਾਂ ਅਸੀਂ ਖੁੱਲੇ ਪੱਠੇ ਦੇ ਤੇ ਲੋਕਾਂ ਨੇ ਹੂੜ ਮੱਤ ਬਹੁਤ ਕੀਤੀ, ਇੱਧਰ ਉੱਧਰ ਖੋਚ, ਕਈਆਂ ਨੂੰ ਆਏ ਵੀ ਨਹੀਂ। ਆਪਾਂ ਨੂੰ ਭਰੀਆਂ ਬੰਨੀਆਂ, ਇੱਕ ਇੱਕ ਸਾਰਿਆਂ ਨੂੰ ਭਰੀ ਮਿਲੂਗੀ ਉੱਥੇ। ਜੇ ਵੱਧ ਵੀ ਗਈਆਂ, ਦੋ ਦੋ ਵੀ ਦਵਾਂਗੇ। ਨਾਲੇ ਮੈਂ ਲਾਈਵ ਹੋਇਆ ਜੀ ਇੰਸਟਾਗ੍ਰਾਮ ਤੇ, ਉਹ ਤੇ YouTube ਤੇ, ਤੇ ਆ ਮੁੰਡਾ ਉਹ ਖਿੜਿਆ ਸੀਗਾ ਮਨੀ। ਦੇਖ ਗੱਲਾਂ ਆਉਂਦੀਆਂ, ਭਿੱਜ ਭਿੱਜ ਗੱਲਾਂ ਆਉਂਦੀਆਂ ਜੀ ਇਹਨੂੰ ਅੱਜ। ਆ ਭਰੀਆਂ ਵੀ ਚੱਕਣੀਆਂ ਵਾਲੀਆਂ ਹੈ ਓਏ, ਭਰੀਆਂ ਵੀ ਚੱਕਿਆ। ਮੁੰਡਾ ਉਹ ਖਿੜਿਆ ਸੀ ਲਾਈਵ, ਜਿਹੜਾ ਨਹੀਂ ਦੇਖਿਆ ਲਾਈਵ। ਪੈਰ ਮੁੜ ਗਿਆ ਓਏ, ਮੇਰਾ ਫੋਨ ਨਾਲ ਧਿਆਨ ਸੀਗਾ। ਚਲੋ ਕੋਈ ਨਹੀਂ। ਮੁੰਡਾ ਬੜਾ ਖਿੜਿਆ ਸੀ ਬਲੌਗ ਵਿੱਚ, ਸੱਚ ਲਾਈਵ ਵਿੱਚ ਬਹੁਤ ਖਿੜਿਆ ਸੀਗਾ, ਗੱਲਾਂ ਬਹੁਤ ਹੁੰਦੀ ਉੱਤਰ ਉੱਤਰ।
ਹੋਰ ਜੀ,
ਹੁਣ ਬੋਲਦਾ।
ਅਸੀਂ ਮੈਕਲੋਡਗੰਜ ਵੀ ਘੁੰਮਣ ਜਾਣਾ ਭਾਜੀ। ਸਾਡਾ ਜਰੂਰ ਜਰੂਰ Channel subscribe
ਚੈਨਲ ਸਬਸਕ੍ਰਾਈਬ ਕਰੋ। ਇਹਨੇ ਲਾਈਵ ਵਿੱਚ ਵੀ ਦਿਖੀ ਸਬਸਕ੍ਰਾਈਬ।
ਸਬਸਕ੍ਰਾਈਬ।
ਦੇਖੋ ਇਸ ਕਰਕੇ ਆ, ਦੇਖੋ ਆ ਦੇ ਬੱਦਲ ਚ
ਇਸੇ ਕਰਕੇ ਨਹੀਂ ਕਦੇ ਅਸੀਂ ਝੂਠ ਬੋਲਿਆ, ਕਿਉਂਕਿ ਉੱਤੇ
ਕੀ ਆ ਉੱਤੇ ਹੀ
ਬੈਠਾ ਦੇਖਦਾ ਏ।
ਸੰਗਦਾ ਹੈ ਜੀ ਮੁੰਡਾ। ਚਲੋ ਕੋਈ ਗੱਲ ਨਹੀਂ, ਕੱਢਦੇ ਪਏ ਆਪਾਂ ਜੀ ਸੇਵਾ। ਤੇ ਬਾਕੀ ਕਰੀਏ ਆਪਾਂ ਵੀ ਫੋਨ ਪਾਈਏ ਜੇਬ 'ਚ ਹੁਣ ਥੋੜਾ ਟਾਈਮ ਆਪਾਂ ਭਰੀਆ ਬੰਨ ਲਈਏ, ਫਿਰ ਲੱਦਣੀ ਵੀ ਟਰਾਲੀ ਵਿੱਚ। ਤੇ ਚਾਰ ਪੰਜ ਕਿਆਰੇ ਆ, ਇੱਕ ਦੋ ਤਿੰਨ ਚਾਰ ਪੰਜ, ਉਹ ਥੋੜਾ ਕੀ ਉਧਰ ਦਾ ਚਾਰ ਕਿਆਰੇ ਪੂਰੇ ਵੜਤੇ ਤੇ ਉਹ ਪੰਜਵਾਂ ਥੋੜਾ। ਤੇ ਆਜੋ ਜੁੜੇ ਰਹੋ ਚੈਨਲ ਨਾਲ, ਠੀਕ ਹੈ ਜੀ। ਤੇ ਜਰੂਰ ਕਰ ਲਿਓ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, ਤੁਹਾਡਾ ਹੀ ਚੈਨਲ ਹੈ, ਜਦੋਂ ਮਰਜ਼ੀ ਆਓ। ਹੁਣ ਟਰਾਲੀ ਲੋਡ ਹੋ ਰਹੀ ਹੈ ਜੀ, ਠੀਕ ਆ, ਸ਼ਾਬਾਸ਼। ਲੋ ਜੀ ਟਰਾਲੀ ਲੋਡ ਹੋ ਰਹੀ ਆ। ਆ ਵਧੀਆ ਭਰੀਆ ਬੰਨੀਆਂ ਭਾਜੀ, ਕਿਉਂ? ਲੋ ਜੀ ਦੇਖੋ।
ਉੱਥੇ ਵੀ ਦੇ ਹੋ ਜਾਂਦੀਆਂ ਕੱਲੀ ਕੱਲੀ।
ਹਾਂਜੀ ਹਾਂਜੀ, ਚਲੋ ਚਲੋ ਸ਼ਾਬਾਸ਼ ਸੰਦੀਪ ਸਿੰਘ। ਲੋ ਜੀ ਆ ਸਾਰੇ ਇੱਧਰਲੇ ਖੱਤੇ ਹੋ ਗਏ ਖਤਮ, ਹੁਣ ਰਹਿ ਗਿਆ ਉੱਧਰਲਾ। ਤੇ ਬਾਕੀ ਫੇਰ ਆਪਾਂ ਲੋਡ ਕਰੀਏ, ਫੇਰ ਆਪਾਂ ਕਰਨੀ ਦੋ ਘੰਟੇ ਰੈਸਟ ਘਰੇ, ਰੈਸਟ ਕਰਕੇ ਫੇਰ ਆਪਾਂ ਜਾਵਾਂਗੇ ਨਹਾ ਧੋ ਕੇ ਜਿੱਥੇ ਲੋੜ ਆ ਪੱਠਿਆਂ ਦੀ, ਠੀਕ ਹੈ ਜੀ। ਜਿੱਥੇ ਗਏ ਸੀ ਪਹਿਲਾਂ ਉੱਥੇ ਹੀ ਜਾਵਾਂਗੇ ਆਪਾਂ। ਤੇ ਬਾਕੀ ਆਹ ਰਹਿ ਗਿਆ ਖੱਤਾ ਸਿਰਫ, ਬਾਕੀ ਆ ਕਰਤਾ ਖਾਲੀ। ਚਲੋ ਆ ਜਾਓ, ਠੀਕ ਹੈ ਜੀ, ਆ ਜਾਓ। ਲੋ ਜੀ ਬੱਦਲ ਦੇਖੋ ਕਿੱਦਾਂ ਚੜਿਆ ਪਿਆ, ਉਹ ਚੱਕਣ ਦੇ ਭਰੀਆਂ ਮੈਂ ਚੁਕਾਉਣ ਦੇ ਆਇਆ ਤੇ ਆਹ ਥੋੜ੍ਹੀਆਂ ਰਹਿ ਗਈਆਂ। ਤੇ ਬੱਦਲ ਦੇਖ ਲਓ ਕਿੱਦਾਂ ਚੜਿਆ ਪਿਆ ਆ। ਤੇ ਆਹ ਥੋੜ੍ਹੀਆਂ ਕੁ ਰਹਿ ਗਈਆਂ, ਵੀਹ ਪੱਚੀ ਭਰੀਆਂ ਹੋਣੀਆਂ, ਟਰਾਲੀ ਪੂਰੀ ਫੁੱਲ ਹੋ ਗਈ ਆ। ਤੇ ਜਾਵਾਂਗੇ ਫਿਰ ਲੈ ਕੇ ਅੱਜ ਸੇਵਾ, ਠੀਕ ਆ ਜੀ। ਸਬਸਕ੍ਰਾਈਬ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਚੱਲ ਚੱਲ ਆ ਜਾ ਆ ਜਾ, ਚੁਕਾ ਦਵਾਂ ਜੀ। ਆਪਣੇ ਹੋ ਗਏ ਸਾਰੇ ਖੱਤੇ ਖਾਲੀ ਤੇ ਬੱਦਲ ਦੇਖ ਲਓ ਚੜ ਗਿਆ। ਚਲੋ ਹਜੇ ਫਿਲਹਾਲ ਮੀਂਹ ਨਹੀਂ ਆਇਆ, ਤੇ ਚਲੋ ਆ ਜਾਓ ਤੇ ਬਾਕੀ ਚੱਲਦੇ ਆਂ ਤੇ ਦੋ ਘੰਟੇ ਰੈਸਟ ਕਰਦੇ ਆਂ ਘਰੇ ਤੇ ਫਿਰ ਲੈ ਕੇ ਚੱਲਦੇ ਆਂ, ਠੀਕ ਆ ਜੀ। ਦੇਖ ਲਓ ਬੱਦਲ ਕਿੱਦਾਂ ਚੜਿਆ ਪੂਰਾ। ਚਲੋ ਟਾਈਮ ਸਿਰ ਹੀ ਆਪਾਂ ਖਤ ਉਹ ਕੰਮ ਸਾਡਾ ਖਤਮ ਹੋ ਗਿਆ ਟਾਈਮ ਨਾਲ ਹੀ, ਤੇ ਸਾਰੇ ਪੱਠੇ ਪੁੱਠੇ ਚੱਕ ਲਏ ਆ, ਕਰਤੀ ਆ ਟਰਾਲੀ ਲੋਡ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਜੀ। ਲੋ ਜੀ ਕਰਤੀ ਫੁੱਲ ਟਰਾਲੀ, ਹੁਣ ਚੱਲੀ ਆ ਜੀ ਇਹ। ਆਪਾਂ ਵੀ ਚੱਲੇ ਘਰ ਨੂੰ ਜੀ ਹੁਣ। ਮੈਂ ਤੁਹਾਨੂੰ ਮਿਲਦਾ ਜੀ ਦੋ ਘੰਟੇ ਬਾਅਦ। ਲੋ ਜੀ ਮੀਂਹ ਤੋਂ ਬਾਅਦ ਹੁਣ ਚੱਲੇ ਆਪਾਂ ਪੱਠਿਆਂ ਦੀ ਸੇਵਾ ਕਰਨ, ਤੇ ਆਜੋ ਚੱਲੀਏ। ਤੇ ਮੀਂਹ ਹਜੇ ਵੀ ਉੱਦਾਂ ਲੱਗਾ ਆ ਕਿਣਮਿਣ, ਤੇ ਆਜੋ ਤੁਹਾਨੂੰ ਦਿਖਾਈਏ ਜੀ। ਆਹ ਭਾਈ ਚੀਜ਼ਾਂ ਬੜੀਆਂ ਵਧੀਆ ਲਿਖੀਆਂ ਨਾ, ਇੱਕ ਆ ਵੀ, ਇੱਕ ਆ ਵੀ।
ਨਸ਼ਾ ਕਿਸੇ ਸ਼ੌਂਕ ਜਾਂ ਦੁੱਖ ਦੀ ਦਵਾਈ ਨਹੀਂ, ਇਹ ਨਿਸ਼ਾਨੀ ਹੈ ਤੁਹਾਡੀ ਕਾਇਰਤਾ ਤੇ ਮੰਦਬੁੱਧੀ ਦੀ। ਕਈ ਲੋਕ ਕਹਿੰਦੇ ਨੇ ਆਪਾਂ ਸ਼ੌਂਕੀਆ ਨਸ਼ਾ ਕਰਦੇ ਆ, ਤੇ ਜਾਂ ਬੰਦਾ ਕਹਿੰਦਾ ਬਹੁਤ ਦੁਖੀ ਆ ਤਾਂ ਆਪਾਂ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਇਹਨੂੰ ਆਪ ਹੀ ਮੇਰੇ ਦਿਮਾਗ ਦੇ ਵਿੱਚ ਆਇਆ ਸੀ ਵੀ ਇਹ ਨਿਸ਼ਾਨੀ ਆ ਤੁਹਾਡੀ ਕਾਇਰਤਾ ਦੀ।
ਹਾਂਜੀ
Will power ਹੋਣੀ ਚਾਹੀਦੀ ਆ, ਸੁੱਖ ਦੁੱਖ ਜਿਹੜੇ ਜ਼ਿੰਦਗੀ ਦੇ ਪਹਿਲੂ ਆ।
ਹਾਂਜੀ।
ਇਸ ਕਰਕੇ ਮੈਂ ਲਿਖਿਆ ਵੀ ਤੁਹਾਡੀ ਇਹ ਨਿਸ਼ਾਨੀ ਆ ਮੰਦਬੁੱਧੀ ਦੀ, ਕਿ ਤੁਸੀਂ ਮੰਦਬੁੱਧੀ ਆ।
ਅੱਛਾ ਜੀ। ਹਾਂਜੀ
ਆ ਤੇ ਚਲੋ ਮੈਂ ਕਿਸੇ ਉਹਦੇ ਵਿੱਚੋਂ ਦੇਖਿਆ ਹੈਗਾ ਸੋਸ਼ਲ ਸਾਈਟ ਤੋਂ ਕਿ ਸਿਆਣਿਆਂ ਦੀ ਕਦੇ ਭੀੜ ਨਹੀਂ ਹੁੰਦੀ ਤੇ ਭੀੜਾਂ ਕਦੇ ਸਿਆਣੀਆਂ ਨਹੀਂ ਹੁੰਦੀਆਂ।
ਹਾਂਜੀ।
ਠੀਕ ਆ, ਚੱਲੀਏ ਫਿਰ ਕੱਢੀਏ ਟਰੈਕਟਰ, ਲਾਈਏ ਝੰਡਾ।
ਚਲੋ ਆ ਜਾਓ ਭਾਈ, ਟਰੈਕਟਰ ਕੱਢੀਏ ਤੇ ਝੰਡਾ ਲਾਈਏ। ਤੇ ਆਹ ਦੇਖੋ ਜੀ ਹੋ ਗਏ ਤਿਆਰ ਆ ਜੀ ਖਾਲਸਾ ਜੀ, ਤਿਆਰ ਆ?
ਹੋਰ ਹੋਰ
ਲਓ ਜੀ ਟਰੈਕਟਰ ਖੜਾ ਤੇ ਚਲੋ ਆਜੋ ਚੱਲਦੇ ਆਂ। ਮੀਂਹ ਚਲੋ ਹੁਣ ਵੀ ਲੱਗਾ ਪਰ ਕੋਈ ਗੱਲ ਨਹੀਂ, ਜਾਵਾਂਗੇ ਆਪਾਂ, ਸੇਵਾ ਕਰਕੇ ਆਵਾਂਗੇ, ਮੀਂਹ ਨੇ ਨਹੀਂ ਹਟਣਾ।
ਮੀਂਹ ਤਾਂ ਹਟਦਾ ਨਹੀਂਗਾ।
ਲੋ ਜੀ ਪ੍ਰੀਤ ਜੀ, ਪ੍ਰੀਤ ਜੀ ਕੀ ਹਾਲ ਚਾਲ ਹੈ ਜੀ? ਆ ਲੈ ਮਾਮਾ ਜੀ ਦਾ ਤੈਨੂੰ ਗੱਲ ਕੈਮਰਾ ਕੀਤਾ, ਉਹਦੇ ਕੈਮਰੇ ਛਿੱਟ ਪੈ ਗਈ। ਲੋ ਜੀ ਹੁਣ ਰਵਾਨਾ ਹੋਣ ਲੱਗੇ ਆ ਜੀ ਆਪਾਂ ਸੇਵਾ ਲੈ ਕੇ। ਟਰਾਲੀ ਪਾਈ ਆ, ਟਰਾਲੀ ਆਪਣੀ ਖੜੀ ਆ ਉਧਰਲੀ ਸਾਈਡ ਤੇ ਝੰਡਾ ਲਾਈਏ ਪਹਿਲਾਂ। ਆਜੋ ਜੀ ਝੰਡਾ ਲਾ ਦੇ ਮੋਹਰੇ। ਲੋ ਜੀ ਚਲੋ, ਪੀਲੇ ਪੀਲੇ ਪਾਨੇ ਲੈ ਲਿਆ, ਬੀਬੀਆਂ ਬਣ ਗਈਆਂ। ਆ ਪਿੰਡ ਦਾ ਚੋ ਜੀ, ਪਹਿਲਾ ਚੋ ਦੇਖੋ ਜੀ। ਲੋ ਜੀ ਦੋ ਬੰਦੇ, ਪ੍ਰੀਤ ਚਲ ਗਿਆ ਜੀ ਘਰ ਨੂੰ, ਕਹਿੰਦਾ ਕੰਮ ਪੈ ਗਿਆ ਮੈਨੂੰ, ਤੇ ਬੰਦੇ ਤਿੰਨ ਹੋਰ ਨਵੇਂ ਆਏ ਜੀ। ਚਲੋ ਆਜੋ, ਨਵੀਂ ਲੇਬਰ ਚੱਕੀ ਆ ਜੀ। ਉਹ ਚੋ ਦੇਖ ਲਓ, ਕਹੋ ਦੇਖੋ ਚੋ ਆਇਆ ਮੋਰੇ, ਤਾਂ ਦਿਖਾਉਂਦੇ ਆ। ਲੋ ਜੀ ਆ ਦੂਜਾ ਚੋ। ਲੋ ਜੀ ਦੇਖੋ ਜੀ ਪਾਣੀ ਕੀ ਕਰਕੇ ਪਾਣੀ ਆ ਦੇਖ ਕਿਹਦਾ ਸਪੀਡ ਨਾਲ ਜਾਂਦਾ। ਲੋ ਜੀ ਆਪਣੇ ਪੱਠਿਆਂ ਦੀ ਟੀਮ। ਉਹ ਜੀ ਦੇਖੋ ਜੀ ਪਹਿਲਾਂ ਨਾਲੋਂ ਪਾਣੀ ਕਿੰਨਾ ਵੱਧ ਚੁੱਕਿਆ ਤੇ ਮੀਂਹ ਕਾਰਨ, ਤੇ ਦੇਖੋ ਜੀ ਕਿੰਨਾ ਪਾਣੀ ਵੱਧ ਚੁੱਕਿਆ। ਚਲੋ ਦਿਖਾਉਂਦੇ ਆ ਜੀ ਅੱਗੇ ਜਾ ਕੇ। ਆ ਮੋਟਰਾਂ ਬਹੁਤ ਡੁੱਬੀਆਂ, ਇਹ ਜ਼ਿਆਦਾ ਚੜ ਗਿਆ ਆ ਕਮਾਦ। ਲੋ ਜੀ ਦੇਖ ਸਕਦੇ ਹੋ ਇਹਨਾਂ, ਦੇਖੋ ਜੀ ਕਿੰਨਾ ਕਿੰਨਾ ਪਾਣੀ ਚੜ ਗਿਆ। ਲਓ ਦੇਖੋ ਜੀ। ਲਓ ਜੀ ਪੁੱਜ ਗਏ ਆਪਾਂ ਤੇ ਬਾਕੀ ਆਪਣੀ ਟੀਮ ਵੀ ਪੁੱਜ ਗਈ ਹੈ ਜੀ। ਓਏ ਸਾਰਿਆਂ ਨੂੰ ਲੋ ਜੀ ਦੇਖੋ ਜੀ ਪਹਿਲਾਂ ਨਾਲੋਂ ਜ਼ਿਆਦਾ ਪਾਣੀ ਚੜ ਚੁੱਕਿਆ ਆ, ਤਾਂ ਦਿਖਾਉਂਦੇ ਹੋ ਚੈੱਕ ਕਰੋ, ਕਿਉਂਕਿ ਹਨੇਰਾ ਹੋ ਗਿਆ ਸਾਨੂੰ, ਕਿਉਂਕਿ ਰਸਤਾ ਬਹੁਤ ਖਰਾਬ ਸੀਗਾ ਨਾਲੇ, ਤੇ ਇੱਕ ਮੀਂਹ ਬੜਾ ਪੈਣ ਦੇ, ਮੀਂਹ ਨੇ ਬੜਾ ਟਾਈਮ ਭੰਨਿਆ ਆਪਣਾ, ਤੇ ਦੇਖ ਸਕਦੇ ਆ ਜੀ।
ਦੇਖੋ ਜੀ, ਦੇਖ ਸਕਦੇ ਹੋ ਜੀ ਲੈਣ। ਪਿਛਲੀ ਆਪਾਂ ਲਾਈਨ ਨਹੀਂ ਲਵਾਈ ਸੀਗੀ, ਹੁਣ ਆਪਾਂ ਲਾਈਨ ਲਵਾਈ ਹੈ ਜੀ ਵੱਡੀ, ਤੇ ਵੰਡਦੇ ਪੱਠੇ ਜਾਣਗੇ ਤੇ ਸਾਰਿਆਂ ਨੂੰ ਆ ਜੂਗੇ ਨਾ। ਮਨੀ ਓਏ, ਆ ਭਾਈ ਨਾਲ ਦੇ ਯਾਰ। ਮਨੀ ਓਏ, ਮਨੀ ਓਏ, ਆ ਭਾਈ ਨਾਲ ਦੇ ਯਾਰ ਪਹਿਲਾਂ। ਭਾਈ ਲੈ ਲਈ ਅੱਗੇ ਹੋ ਕੇ ਤੂੰ ਹੈਂ। ਉਧਰ ਲਾਈਨ ਵੀ ਸਾਰੀ ਚੈੱਕ ਕਰਾ ਦੇ ਭਾਈ ਉਹਦੀ, ਅੱਗੇ ਜਾ ਕੇ, ਅੱਗੇ ਜਾ ਕੇ ਕਰਾ ਦੇ। ਇਹ ਦੇਖ ਸਕਦੇ ਹੋ ਤੁਸੀਂ ਜੀ, ਆ ਵੀ ਨਾਲ ਲਿਆਂਦਾ ਜੀ ਬੰਦਾ। ਬਸ ਸਾਡਾ ਆ ਦੇਖ ਸਕਦੇ ਹੋ ਤੁਸੀਂ ਜੀ ਬਾਈ, ਲੋਕ ਦੋਹਰੀ ਦੋਹਰੀ ਵਾਰ ਲਾਈਨ 'ਚ ਲੱਗੀ ਜਾਂਦੇ ਆ। ਸਾਨੂੰ ਇੱਥੇ ਵਾਕਫੀ ਵੀ ਨਹੀਂ ਸਾਡੀ ਕਿਸੇ ਨਾਲ ਨਾ, ਸਾਨੂੰ ਪਤਾ ਲੱਗੇ ਜਿਹੜਾ। ਦੇਖੋ ਲੋਕੀ ਆ ਏਦਾਂ ਉਹ ਕਰਦੇ ਵੇ ਅੱਗੇ ਤੋਂ ਫਿਰ ਤੁਹਾਨੂੰ ਪਤਾ ਹੀ ਆ ਨਾ। ਆ ਦੇਖੋ ਜੀ, ਹਨੇਰਾ ਵੀ ਹੋ ਗਿਆ ਸਾਨੂੰ। ਲੋ ਜੀ, ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਵੱਧ ਚੁੱਕਿਆ, ਕਿਉਂਕਿ ਹਨੇਰਾ ਹੋ ਗਿਆ ਹੁਣ, ਦੀਦਾ ਵੀ ਐ ਨਹੀਂ ਵਿਊ। ਤੇ ਆ ਦੇਖੋ ਪਾਣੀ ਪਹਿਲਾਂ ਨਾਲੋਂ ਜ਼ਿਆਦਾ ਵੱਧ ਗਿਆ ਹੈ। ਤੇ ਉਧਰ ਮੋਟਰ ਵੀ ਡੁੱਬੀ ਆ, ਉਹ ਵੀ ਨਹੀਂ ਹੁਣ ਕਿਉਂਕਿ ਹਨੇਰਾ ਹੋ ਗਿਆ, ਦਿਸ ਨਹੀਂ ਦਈ। ਤੇ ਬਾਕੀ ਉਧਰ ਲਾਈ ਜੀ ਸੇਵਾ। ਚਲੋ ਅੱਜ ਤੁਹਾਨੂੰ ਦਿਖਾਉਂਦੇ ਆ, ਜਾਓ ਅੱਗੇ ਅੱਗੇ ਨਾਲ ਨਾਲ ਜੁੜੇ ਰਹੋ ਬਸ ਤੁਸੀਂ ਚੈਨਲ ਨਾਲ। ਆਂਟੀ ਕਿਹੜਾ ਦੁਬਾਰਾ ਲੱਗਾ ਦੱਸੋ, ਕਿਹੜਾ ਦੱਸੋ, ਕਿਹੜਾ ਬੰਦਾ ਦੱਸੋ ਕਿਹੜਾ ਲੱਗਾ ਦੁਬਾਰਾ? ਆਹ ਵਾਲੇ ਕਿਹੜਾ? ਆਹ ਵਾਲਾ ਭਾਜੀ।
ਭਾਈ ਹੋ ਗਈ ਯਾਰ।
ਲੋ ਜੀ,
ਉਹ ਠੰਡਾ ਵੀ ਰੱਖਿਆ, ਠੰਡਾ ਵੀ।
ਮੈਨੂੰ ਪਾ ਦੀ ਗੋਰੀ, ਮੈਨੂੰ ਪਾ ਦੀ। ਦੇਖੀ ਭਾਜੀ ਇੱਧਰ ਨੂੰ। ਹਾਂ
ਪੀਰ ਨਹੀਂ ਉਹ ਜਿਹੜਾ ਉਹਦੇ ਕੋਲ ਮੱਝਾਂ ਨੇ।
ਹਾਂਜੀ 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 ਹਾਂਜੀ। ਅੱਛਾ ਜੀ, ਨਹੀਂ ਮੱਝਾਂ ਅੰਕਲ ਜੀ, ਮੱਝਾਂ ਸਾਰਿਆਂ ਤੋਂ ਹੀ ਅੰਕਲ ਜੀ। ਹਾਂਜੀ
ਇਹ ਸਾਰੇ ਦੋ ਦੋ ਡੰਗਰ ਉਹ ਉਹਦੀਆਂ ਵੀ ਜਿਹੜਾ ਦਸ ਕੁ ਪੂਲੇ ਦੇ ਦਿਓ।
ਭਾਜੀ, ਦਸ ਤਾਂ ਵੇਚਣੀ ਹੋਣੇ, ਦਸ ਕਿੱਦਾਂ ਦੇ ਦਈਏ ਯਾਰ, ਦੱਸੋ। ਠੀਕ ਆ ਭਾਜੀ, ਦੱਸੋ ਜੀ, ਕਹਿੰਦੇ ਦਸ ਦੇ ਦਿਓ ਉਹਨੂੰ। ਗੰਢਾ ਲਓ, ਬਾਕੀ ਇਹਨੇ ਕਿੱਥੇ ਜਾਣਾ?
ਲੋ ਜੀ, ਲੋ ਜੀ, ਹੋ ਗਈ ਖਾਲੀ ਟਰਾਲੀ। ਰਾਜਾ ਭਾਜੀ, ਮਨੀ ਭਾਈ ਵੀ ਇੱਧਰ ਲਾ ਕਾਲੀ ਸੇਵਾ ਹੈ।
ਧੂਆਂ ਕਢਾਤਾ ਮੇਰਾ ਤਾਂ।
ਤੇ ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮਾਮਾ, ਉਧਰ ਭਾਜੀ ਦੀ ਆ। ਚਲੋ ਜੀ, ਆ ਚੱਕ ਲਓ ਭਾਜੀ ਆ ਬਾਈ, ਬਹੁਤ ਵਧੀਆ ਸਵੇਰੇ ਹੀ ਵੱਢਿਆ ਯਾਰ ਤਾਜ਼ਾ। ਉਹ ਚੱਕ ਲਓ ਯਾਰ, ਵੇਸਟ ਜਾਣਾ ਉਹਦਾ ਵੀ, ਚੱਕ ਲਓ ਸਾਰੇ, ਇਕੱਠਾ ਕਰ ਲਓ। ਆ ਕੱਲਾ ਦੇ ਸਾਰੇ ਚੱਕ ਲਓ, ਚੱਕ ਲਓ। ਲਓ ਜੀ ਮੁੰਡਾ
ਬੰਦਿਆਂ ਨੂੰ ਆਪ ਚਾਹੀਦਾ ਵੀ ਯਾਰ ਆਹ ਕੰਮ ਨਾ ਕਰੀ। ਦੇਖੋ, ਜਿਹਲੇ ਲਾਈਨ 'ਚ ਲੱਗੇ ਹੋ, ਜਿਹਦੇ ਕੋਲ ਪਸ਼ੂ ਹੈ ਨਹੀਂ, ਉਹ ਪਿੰਡ ਦੇ ਕਹਿਣ ਵੀ ਇਹ ਤੋਂ ਹੈ ਨਹੀਂ, ਇਹ ਕਾਹਤੋਂ ਲੱਗਾ ਆ, ਆਪਾਂ ਕੱਢ ਕੇ ਬਾਹਰ ਮਾਰਨਾ।
ਭਾਈ, ਮੈਂ ਬਹੁਤ ਕੱਟੇ ਯਾਰ ਵਿੱਚੋਂ ਬੰਦੇ, ਮੈਂ ਬਹੁਤ ਕੱਟੇ ਵਿੱਚੋਂ ਬੰਦੇ। ਮੈਂ ਕਿਹਾ ਭਾਈ ਪਸ਼ੂ ਹੈਗਾ
ਫਿਰ ਜਿਹੜਾ ਜਿਹੜਾ ਬੰਦਾ ਦੋਹਰੀ ਵਾਰੀ ਲੈ ਗਿਆ, ਤੁਸੀਂ ਪਿੰਡ ਦੇ ਦੱਸ ਸਕਦੇ ਵੀ ਭਾਈ ਤੂੰ ਪਹਿਲਾਂ ਲੈ ਗਿਆ ਤੂੰ।
ਉਹ ਸਾਈਡ ਹੋ ਯਾਰ ਮੜੇ ਇੱਧਰ ਨੂੰ।
ਹੁਣ ਸਾਨੂੰ ਤਾਂ ਪਤਾ ਹੀ ਨਹੀਂ ਕੱਖ ਵੀ।
ਚਲੋ ਯਾਰ, ਹਨੇਰਾ ਹੋ ਗਿਆ ਸਾਨੂੰ ਵੀ, ਇੱਧਰ ਦੇਖ ਲਓ ਜੀ।
ਹਾਂਜੀ ਜਾਓ ਜੀ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਫੇਰ ਥੋੜੇ ਦਿਨਾਂ ਤੱਕ ਸੰਗਤੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਹੁਣ ਪੱਕੇ ਪੁਲ ਆਏ ਆਪਾਂ ਜੀ। ਚਾਹ ਦਾ ਲੰਗਰ ਛਕ ਲਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਢੇ ਦਸ ਹੋ ਗਏ ਰਾਤ ਦੇ, ਦੇਖ ਲਓ ਜੀ।
ਲਓ ਜੀ, ਪਹੁੰਚ ਗਈਆਂ ਸੰਗਤਾਂ। ਰਾਤ ਦੇ ਗਿਆਰਾਂ ਵੱਜ ਗਏ ਸਾਨੂੰ ਹੁਣ, ਤੇ ਆਪਾਂ ਅੱਜ ਮਿਆਣੀ ਸਾਈਡ ਗਏ ਆ ਚਾਰੇ ਦੀ ਸੇਵਾ ਲੈ ਕੇ, ਰੜਾ ਟਾਹਲੀ ਹੋਰ ਇੱਥੋਂ ਫੋਨ ਆਉਂਦੇ ਪਏ ਆ। ਹੁਣ ਗਾਂਹ ਦੇਖਦੇ ਆ ਫਿਰ ਨੈਕਸਟ ਜਦੋਂ ਸਾਨੂੰ ਪੱਠੇ ਅਵੇਲੇਬਲ ਹੋ ਗਏ, ਹਰਾ ਚਾਰਾ ਤੇ ਸੁੱਕਾ ਚਾਰਾ, ਫਿਰ ਲੈ ਕੇ ਜਾਵਾਂਗੇ ਜੀ। ਠੀਕ ਹੈ ਜੀ, ਚਲੋ ਠੀਕ ਆ ਦੋਸਤੋ, ਮਿਲਦੇ ਆ ਫਿਰ ਅਗਲੀ ਵਾਰੀ।
ਠੀਕ ਹੈ ਜੀ, ਮਿਲਦੇ ਤੁਹਾਨੂੰ ਫੇਰ ਜੀ ਅੱਗੇ ਥੋੜੇ ਥੋੜੇ ਦਿਨਾਂ ਤੱਕ।
ਓਕੇ ਜੀ।
ਬਸ ਜੀ, ਠੰਡਾ ਪੀਓ ਨਾਲੇ ਤੁਸੀਂ ਵੀ, ਆਪਾਂ ਵੀ ਪੀਨੇ ਜੀ।
ਗੁੱਡ ਨਾਈਟ ਜੀ ਸਾਰਿਆਂ ਨੂੰ।
ਠੀਕ ਆ ਜੀ, ਰਾਤ ਦੇ ਗਿਆਰਾਂ ਵੱਜ ਗਏ ਆ ਜੀ, ਹੁਣ ਸੇਵਾ ਕਰਕੇ ਆਏ ਆ। ਤੇ ਚਲੋ ਠੀਕ ਆ ਜੀ, ਮਿਲਦੇ ਅਗਲੀ ਵੀਡੀਓ ਵਿੱਚ। ਓਕੇ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਾਲੇ ਜੀ। ਓਕੇ ਜੀ।